ਗਲਤੀ ਮੰਨਦਾ ਨਾ ਵੀ ਤੇਰੇ ਬੱਚਿਆਂ ਨੂੰ ਤੂੰ ਬਚਪਨ ਤੋਂ ਲੈ ਕੇ ਮਿੱਟੀ ਨਾਲ ਜੋੜਿਆ ਨਹੀਂ।
ਹਾਂ ਹਾਂ, ਇਹ ਗਲਤੀ ਹੈਗੀ ਹੈ ਮੇਰੀ, ਇਹ ਗਲਤੀ ਹੈਗੀ। ਖਰਚਾ ਬਹੁਤ ਹੋ ਜਾਂਦਾ। ਅੱਜ ਕੱਲ ਨਵੀਂ ਚੱਲ ਰਹੀ ਆ, ਬਾਹਰਲੇ ਦੇਸ਼ਾਂ ਜ਼ਿਆਦਾ ਚੱਲ ਰਿਹਾ ਆ ਵੀ ਬੱਚੇ ਬੋਲਦੇ ਨਹੀਂ ਹੈਗੇ।
ਹਾਂ,
ਜਿਵੇਂ ਤੂੰ ਕਹਿਣਾ ਨਾ ਵੀ ਚਾਚੇ ਤਾਏ ਹੈ ਨਹੀਂ, ਆਪਣਾ ਸਮਾਜ ਜਿਹੜਾ ਇੱਥੇ ਤਾਂ ਹੁਣ ਦੇਖ ਕਿੰਨੇ ਬੰਦੇ ਗੱਲਾਂ ਕਰਨ ਨੂੰ ਆ, ਬਾਈ ਆ ਆ ਜਗਦੀਪ ਆ, ਤੇਰੇ ਕੋਲ ਕਿੰਨੇ ਬੰਦੇ ਆ, ਤੇਰਾ ਸਾਰਾ ਗੁੱਭ ਗੁਆਟ ਅੰਦਰੋਂ ਨਿਕਲ ਜਾਂਦਾ।
ਬੋਲ। ਹਾਂ ਹਾਂ ਹਾਂ, ਨਿਕਲ
ਸਾਡਾ ਅਸੀਂ ਇਕੱਠਾ ਕਰੀ ਬੈਠੇ ਆ ਉੱਥੇ, ਕੋਈ ਹਿਸਾਬ ਆ ਅੰਦਰ ਕਿੰਨਾ ਇਕੱਠਾ ਕਰੀ ਬੈਠੇ ਆ, ਗੱਲਾਂ ਕਿਹਨਾਂ ਕਰੀਏ, ਨਿਕਲਦਾ।
ਨਿਕਲ ਨਿਕਲਦਾ ਨੀ।
ਜਦ ਦਾਰੂ ਪੀਂਦਾ ਹੋਵੇ, ਮੈਂ ਤਾਂ ਦਾਰੂ ਵੀ ਨਹੀਂ ਪੀਂਦਾ, ਉਹ ਦਾਰੂ ਪੀ ਕੇ ਉਹ ਇਕੱਠੇ ਹੋ ਜਾਂਦੇ ਚਾਰ ਪੰਜ, ਉਦੋਂ ਕੱਢ ਲੈਂਦੇ, ਦਾਰੂ ਦੇ ਬਹਾਨੇ ਆ ਜਾਂਦੇ ਆ ਵੀ ਬੋਤਲ ਹੈਗੀ ਆ ਜਾਈਂ, ਫੇਰ ਤਾਂ ਆ ਜਾਂਦਾ।
ਉਦੋਂ ਕੱਢ ਲੈਂਦੇ ਆ।
ਜੋਦਾ ਸੱਦੇ ਅਗਲਾ ਕਹਿੰਦਾ ਕੀ ਕਰਨਾ ਯਾਰ, ਮੈਂ ਪਿਆ ਆ ਹੁਣ।
ਨਹੀਂ ਬਈ, ਉਹ ਬੋਲਣੋਂ ਬੋਲਣੋਂ ਕਿਉਂ ਵੀ ਉਹਨੂੰ ਆਲੇ ਦਾਲੇ ਬੋਲਣ ਵਾਲਾ ਮਾਹੌਲ ਨਹੀਂ ਮਿਲਿਆ?
ਨਹੀਂ, ਇਹ ਨਵੀਂ ਹੈਗੀ ਆ, ਇਹਦਾ ਪਤਾ ਕਿਉਂ ਨਹੀਂ। ਕੋਈ ਕਹਿੰਦੇ ਆ ਵੀ ਜਿਹੜੇ ਟੀਕੇ ਲੱਗਦੇ ਆ ਆਪਣੇ ਬੱਚਿਆਂ ਦੇ, ਲਾਉਂਦੇ ਆ ਨਾ ਟੀਕੇ, ਅੱਜ ਕੱਲ੍ਹ ਬਹੁਤ ਟੀਕੇ ਲੱਗਦੇ ਆ।
ਹਾਂ,
ਕਈਆਂ ਨੇ ਤਾਂ ਇਹ ਪੱਕਾ ਕਿਸੇ ਨੂੰ ਪਤਾ ਨਹੀਂ ਹੈ ਵੀ ਕਿਉਂ ਹੋ ਰਿਹਾ ਇਹ, ਕਿਸੇ ਨੂੰ ਨੌਲੇਜ ਨਹੀਂ ਹੈਗੀ।
ਬੋਲਦੇ ਨਹੀਂ ਬਈ ਫਿਰ ਉਹ।
ਨਾ ਵੱਡੀ ਗਿਣਤੀ 'ਚ ਜਵਾਕ ਐ ਹੋ ਰਹੇ।
ਵੱਡੀ ਬਾਹਰਲੇ ਦੇਸ਼ਾਂ ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਆ ਬਾਹਰਲੇ, ਇਹ ਵੀ ਪਾ ਦੀ ਭਾਵੇਂ ਕਿਉਂਕਿ
ਹਾਂ
ਦੱਸਦੇ ਨਹੀਂ ਹੋਣੇ ਬਈ,
ਉੱਥੇ ਔਟਿਜ਼ਮ ਕਰਾਈ ਜਾਂਦੇ ਆ, ਇੱਥੇ ਆਓ,
ਹਾਂ,
ਲੜਨਗੇ ਦੱਸਦੇ ਨਹੀਂ।
ਇੱਥੇ ਤਾਂ ਮਤਲਬ ਕਿ ਗੁੰਗੇ ਬੋਲਣ ਲਾ ਦਿੰਦੇ ਆ। ਜਿੱਦਾਂ ਆਪਣੇ ਹੁਣ ਕਿੰਨੇ ਗੱਲਾਂ ਕਰਨ ਵਾਲੇ ਆ।
ਲਾ ਲਾ ਦਿੰਦੇ ਲਾ ਦਿੰਦੇ ਆ।
ਅਸੀਂ ਉੱਥੇ ਜਾ ਕੇ ਆਏ ਆ ਪੰਜੋਕੜਾ ਸਾਹਿਬ, ਕਹਿੰਦੇ ਵੀ ਉੱਥੇ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਪਤਾ ਨਹੀਂ ਗੁੰਗੇ ਨੂੰ ਕੁਛ ਕਰਾਤਾ ਸੀ, ਬਾਣੀ ਪੜ੍ਹਾਤੀ ਸੀ ਕੁਛ ਇਦਾਂ ਦਾ ਹਨਾ, ਉੱਥੇ ਕਿਸੇ ਨੇ ਸੁੱਖ ਪਾਈ ਆ।
ਹਾਂ, ਨਹੀਂ ਬਾਈ, ਬਚਪਨ ਤੋਂ ਹੀ ਨਹੀਂ ਬੋਲਿਆ।
ਨਹੀਂ ਬੋਲਿਆ ਨਹੀਂ ਹੈ ਪਹਿਲਾਂ। ਮਤਲਬ ਕਿ ਇਹ ਜਿੱਦਾਂ ਹੁਣ ਲੱਖੇ ਬੱਚੇ ਜਦੋਂ ਆਪਣੇ ਛੋਟੇ ਜਿਹੇ ਹੋ ਜਾਂਦੇ ਆ ਦੋ ਤਿੰਨ ਸਾਲ ਦੇ, ਉਹ ਦੂਜਿਆਂ ਨੂੰ ਦੇਖ ਕੇ ਸਿੱਖ ਜਾਂਦੇ ਆ।
ਹੂੰ,
ਇਹਨਾਂ ਦਾ ਜਿਹੜਾ ਸਿੱਖਣ ਦਾ ਤਰੀਕਾ ਆ ਉਹ ਇੱਕ ਵੱਖਰਾ ਹੀ ਆ, ਜਿੱਦਾਂ ਇਹ ਸਿੱਖਦੇ ਨਹੀਂ ਹੈਗੇ।
ਉੱਥੇ ਹੈ ਹੀ ਨਹੀਂ ਬਾਈ, ਮਾਹੌਲ ਹੀ ਹੈ ਨਹੀਂ।
ਨਹੀਂ ਵੈਸੇ ਤਾਂ ਚਲੋ ਉੱਥੇ ਵੀ ਬੱਚੇ ਬੋਲਣ ਲੱਗ ਜਾਂਦੇ ਆ, ਹੋਰ ਵੱਡੇ ਸਾਡੇ ਕੋਈ ਪ੍ਰੋਬਲਮ ਆਈ, ਪਰ ਉਹ ਉਹ ਇੱਕ ਰੀਜ਼ਨ ਇਹ ਵੀ ਆ ਵੀ ਸੋਸ਼ਲ ਸਿਸਟਮ ਖਤਮ ਹੋ ਗਿਆ ਉੱਥੇ।
ਹੂੰ,
ਜਿੱਦਾਂ ਅਸੀਂ ਦੋ ਤਿੰਨ ਪਰ ਮੇਰੇ ਸਹੁਰੇ ਪਰਿਵਾਰ ਆ ਜਾਂ ਦੋ ਤਿੰਨ ਪਰਿਵਾਰ ਆ ਜਿਨ੍ਹਾਂ ਨੂੰ ਮਿਲਦੇ, ਹੋਰ ਕਿਸੇ ਨੂੰ ਮਿਲਦੇ ਨਹੀਂ ਹੈਗੇ, ਟਾਈਮ ਹੀ ਨਹੀਂ।
ਹਾਂ, ਅੱਛਾ, ਚਾਚਾ ਆ ਗਿਆ, ਤਾਇਆ ਆ ਗਿਆ, ਦਾਦਾ ਫਿਰਦਾ, ਦਾਦੀ ਫਿਰਦੀ ਐ।
ਦੋ ਚਾਰ ਬੰਦੇ, ਬਲਕਿ ਦੋ ਚਾਰ ਪਰਿਵਾਰ ਇਕੱਠੇ ਹੁੰਦੇ, ਕੋਈ ਬਾਹਲਾ ਸੋਸ਼ਲ ਹੋਵੇ ਤਾਂ ਜਿੱਦਾਂ ਹਨਾ, ਕਿਉਂਕਿ ਕੰਮ ਤੋਂ ਹੀ ਟਾਈਮ ਹੈ ਨਹੀਂ ਆ, ਕੰਮ ਤੇ ਲੱਗੇ ਹੋਏ ਆ ਬਸ, ਅਸੀਂ ਕੰਮ ਦੇ ਦੁਆਲੇ ਆ।
ਹਾਂ ਹਾਂ ਬਾਈ, ਤੂੰ ਮੰਨਦਾ ਵੀ ਤੁਸੀਂ ਆਦਾ ਸਾਰਾ ਕੁਝ ਗਮਾ ਲਿਆ?
ਇਹ ਗੱਲ ਇਦਾਂ ਸੀਗੀ ਲੱਖੇ, ਮੈਂ ਨਹੀਂ ਕਹਿ ਸਕਦਾ, ਸਾਡੇ ਕੋਲ ਇੱਥੇ ਕੁਛ ਨਹੀਂ ਸੀਗਾ, ਤੈਨੂੰ ਐਵੇਂ ਕਹਿ ਦਵਾਂ।
ਹਾਂ
ਮੈਂ ਰਹਿੰਦਾ ਸੀਗਾ ਦੁਆਬੇ 'ਚ ਤੇ ਸਾਡੇ ਕੋਲ ਕੱਖ ਨਹੀਂ।
ਹਾਂ
ਮਾਂ ਮੇਰੀ ਪੜ੍ਹਾਉਂਦੀ, ਪਿਓ ਮੇਰਾ ਮਰ ਗਿਆ ਸੀ, ਮੈਂ ਸੱਤ ਸਾਲ ਦਾ ਸੀ ਜਦੋਂ ਮਰ ਗਿਆ ਸੀ ਉਹ ਹਨਾ, ਤੇ ਸਾਡੇ ਕੋਲ ਕੱਖ ਨਹੀਂ ਸੀਗਾ।
ਹਾਂ। ਨਹੀਂ, ਉਹ ਤਾਂ ਮੈਂ ਮੰਨਦਾ।
ਜਿੱਦਾਂ ਨਾ ਉਹ ਮੈਂ ਵੀ ਕਹਿ ਦਵਾਂ ਹਨਾ, ਸਾਡੇ ਕੋਲ ਕੁਛ ਨਹੀਂ, ਜੇ ਤਾਂ ਹੋਵੇ ਸਾਡਾ ਸਾਡਾ ਸਾਡੇ ਕਿੱਲੇ ਹੁੰਦੇ, ਵਾਹਵਾ ਜ਼ਮੀਨ ਹੁੰਦੀ, ਜਾਂ ਫੇਰ ਮੈਂ ਛੱਡ ਕੇ ਜਾਂਦਾ।
ਨਹੀਂ, ਤੁਸੀਂ ਬਾਈ ਕਮਾਈ ਤਾਂ ਕਰ ਲਈ, ਕਿੱਲੇ ਵਾਲੇ ਵੀ ਭੱਜੇ ਜਾਂਦੇ ਆ।
ਹਾਂ ਜਾਂਦੇ ਉਹ ਵੀ ਆ, ਪਰ ਮੈਂ ਇਹ ਨਹੀਂ ਕਹਿ ਸਕਦਾ ਵੀ ਮੈਂ ਮੇਰੇ ਕੋਲ ਸਾਡੇ ਕੋਲ ਇੱਥੇ, ਮੈਂ ਤਾਂ ਛੋਟਾ ਜਿਹਾ ਸੀ ਜਦੋਂ ਮੇਰੀ ਭੈਣ ਦਾ ਰਿਸ਼ਤਾ ਹੋ ਗਿਆ, ਉਹ ਚਲ ਗਈ ਮਗਰੀ, ਅਸੀਂ ਸਾਨੂੰ ਤਾਂ ਸੋਚਣ ਦਾ ਮੌਕਾ ਨਹੀਂ ਮਿਲਿਆ। ਜਾਂ ਮੇਰਾ ਪਿਓ ਹੁੰਦਾ ਉਹ ਸੋਚਦਾ।
ਨਹੀਂ ਬਾਈ, ਤੈਨੂੰ ਮੈਂ ਇੱਕ ਦੱਸਦਾ ਹਨਾ, ਤੂੰ ਇੱਕ ਤਾਂ
ਹਾਂ
ਧਰਤੀ ਤੱਕ ਗਲਾਸ ਮਾਂਜ ਆਪਦਾ।
ਗਲਤੀ ਮੰਨਦਾ ਨਾ ਵੀ ਤੇਰੇ ਬੱਚਿਆਂ ਨੂੰ ਤੂੰ ਬਚਪਨ ਤੋਂ ਲੈ ਕੇ ਮਿੱਟੀ ਨਾਲ ਜੋੜਿਆ ਨਹੀਂ।
ਹਾਂ ਹਾਂ, ਇਹ ਗਲਤੀ ਹੈਗੀ ਹੈ ਮੇਰੀ, ਇਹ ਗਲਤੀ ਹੈਗੀ। ਖਰਚਾ ਬਹੁਤ ਹੋ ਜਾਂਦਾ।